ਸ਼੍ਰੀ ਵਾਹਿਗੁਰੂ ਜੀ। ਦੀਨ ਤਾਪ ਨਿਵਾਰਨ ਹਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਆਖਣਾ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਹੋ ਹੋ ਤੇਰੇ ਇੱਕ ਪਲ ਹੋਣ ਜੇ ਦੀਦਾਰ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ।
ਤੇਰੇ ਇੱਕ ਪਲ ਹੋਣ ਜੇ ਦੀਦਾਰ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ।
ਤੇਰੇ ਇੱਕ ਪਲ ਹੋਣ ਜੇ ਦੀਦਾਰ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ।
ਤੇਰੇ ਇੱਕ ਪਲ ਹੋਣ ਜੇ ਦੀਦਾਰ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ।
ਤੂੰ ਰੱਖ ਲੈ ਗਰੀਬ ਜਾਣ ਕੇ, ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ,
ਦਰਸ਼ ਦਿਖਾ ਜੀ ਆਣ ਕੇ, ਦਰਸ਼ ਦਿਖਾ ਜੀ ਆਣ ਕੇ।
ਸੁਣਿਆ ਇਲਾਹੀ ਤੇਰਾ ਰੂਪ ਸੰਸਾਰ ਤੋਂ,
ਲਾਜ ਰੱਖੀ ਜਾਵਾਂ ਕੁਰਬਾਨ ਕਰਤਾਰ ਤੋਂ।
ਸੁਣਿਆ ਇਲਾਹੀ ਤੇਰਾ ਰੂਪ ਸੰਸਾਰ ਤੋਂ,
ਲਾਜ ਰੱਖੀ ਜਾਵਾਂ ਕੁਰਬਾਨ ਕਰਤਾਰ ਤੋਂ।
ਤੇਰੇ ਰਹਿਮਤਾਂ ਦੇ ਜਲਵੇ ਨੂੰ ਪਾ ਲਵਾਂ, ਰਹਿਮਤਾਂ ਦੇ ਜਲਵੇ ਨੂੰ ਪਾ ਲਵਾਂ, ਮਾਲਕ ਦੀਦਾਰ ਮਾਣ ਕੇ।
ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ ਦਿਖਾ ਜੀ ਆਣ ਕੇ, ਦਰਸ਼ ਦਿਖਾ ਜੀ ਆਣ ਕੇ।
ਮਿਲਣਾ ਚਾਹੁੰਦਾ ਤੇਰਾ ਘਰ ਬੜੀ ਦੂਰ ਹੈ,
ਦੱਸ ਕੋਈ ਟਿਕਾਣਾ ਦੱਸ ਡਾਢਾ ਮਜਬੂਰ ਹੈ।
ਮਿਲਣਾ ਚਾਹੁੰਦਾ ਤੇਰਾ ਘਰ ਬੜੀ ਦੂਰ ਹੈ,
ਦੱਸ ਕੋਈ ਟਿਕਾਣਾ ਦੱਸ ਡਾਢਾ ਮਜਬੂਰ ਹੈ।
ਤੇਰਾ ਪਿਆਰ ਵਾਲਾ ਬਾਣ ਆਉਣ ਲੱਗ ਜਾਏ, ਪਿਆਰ ਵਾਲਾ ਬਾਣ ਆਉਣ ਲੱਗ ਜਾਏ, ਖੜਾ ਦਾਸ ਸੀਨਾ ਤਾਣ ਕੇ।
ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ ਦਿਖਾ ਜੀ ਆਣ ਕੇ, ਦਰਸ਼ ਦਿਖਾ ਜੀ ਆਣ ਕੇ, ਦਰਸ਼ ਦਿਖਾ ਜੀ ਆਣ ਕੇ।
ਹੋ
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਸਾਜੀਆਂ ਨਵਾਜੀਆਂ ਗੁਰੂ ਕੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਰੂਹਾਂ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਤਿਹਾਸਕ ਜਗ੍ਹਾ ਧੰਨ ਧੰਨ ਬਾਬਾ ਭੀਖਮ ਸ਼ਾਹ ਜੀ, ਜਿੱਥੇ ਗੱਦੀ ਨਸ਼ੀਨ ਗੁਰੂ ਦੇ ਪਿਆਰੇ ਅਗੰਮੀ ਹਸਤੀ ਨੂਰਾਨੀ ਜੋਤ, ਉਹ ਪਿਆਰੀ ਰੂਹ ਜਿਹੜੀ ਸੇਵਾ ਸੰਭਾਲ ਕਰਾ ਰਹੀ ਗੁਰੂ ਕੇ ਪਿਆਰਿਓ।
ਸਤਿਕਾਰਯੋਗ ਮਸਤ ਦੀਵਾਨਾਂ ਦੇ ਵਿੱਚ ਸਾਡੇ ਬੁੱਲੇ ਸ਼ਾਹ ਬਾਬਾ ਜੀ ਤੇ ਵਸਾਏ ਹੋਏ ਇਸ ਜਗ੍ਹਾ ਤੋਂ, ਇਸ ਗੁਰੂ ਘਰ ਤੋਂ, ਇਸ ਪਿਆਰੀ ਦਰਗਾਹ ਤੋਂ ਸਾਡੇ ਮਾਤਾ ਭੋਲੋ ਸ਼ਾਹ ਜੀ, ਉਹਨਾਂ ਵੱਲੋਂ ਬੇਅੰਤ ਨਿਮਾਣੇ ਜਿਹੇ ਢਾਡੀ ਜਥੇ ਨੂੰ ਮਾਣ ਪ੍ਰਾਪਤ ਹੋਇਆ ਹੈ। ਸਿੱਖ ਸੰਗਤਾਂ ਵੱਲੋਂ, ਗੁਰੂ ਕੀਆਂ ਮਾਵਾਂ, ਮਾਤਾਵਾਂ, ਵੀਰ ਭਰਾਵਾਂ, ਬੱਚਿਆਂ ਵੱਲੋਂ ਸਾਰਿਆਂ ਦੀ ਹਾਜ਼ਰੀ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋਵੇ। ਮਾਲਕ ਆਪਣੇ ਕੋਲ ਸਾਰਿਆਂ ਨੂੰ ਦਾਤਾਂ ਦੇ ਕੇ ਨਵਾਜਣ। ਸਤਿਕਾਰਯੋਗ ਸਾਡੇ ਮਾਤਾ ਭੋਲੋ ਜੀ, ਜਿਨ੍ਹਾਂ ਨਾਲ ਸਾਡਾ ਬੜਾ ਹੀ ਪਿਆਰ ਆ। ਚਾਲੀ ਗੁਰੂ ਕੇ ਪਿਆਰੇ ਇਹਨਾਂ ਦੇ ਇਤਿਹਾਸਕ ਸਥਾਵਾਂ ਨੇ ਤੇ ਮਾਤਾ ਜੀ ਹਰ ਜਗ੍ਹਾ ਤੇ ਸਤਿਗੁਰ ਦੀ ਬਖਸ਼ਿਸ਼ ਦੇ ਨਾਲ ਆਪਣੀਆਂ ਧੀਆਂ ਨੂੰ ਪਿਆਰ ਸਦਾ ਦੇ ਕੇ ਨਵਾਜਦੇ ਨੇ। ਉਸ ਪਿਆਰੇ ਦੀ ਕਿਰਪਾ ਆ ਧੰਨ ਧੰਨ ਬਾਬਾ ਪੀਰ ਭੀਖਮ ਸ਼ਾਹ ਜੀ, ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਬੰਦਗੀ ਕੀਤੀ, ਤਪੱਸਿਆ ਕੀਤੀ, ਵਾਹਿਗੁਰੂ ਦੇ ਉਹਦੇ ਵਿੱਚ ਆ ਕੇ ਸਾਨੂੰ ਇਸ ਅਕਾਲ ਪੁਰਖ ਦਾ ਜੀਵਨ ਬਖਸ਼ਿਸ਼ ਕੀਤਾ ਕਿ ਰੱਬ ਦਾ ਪਿਆਰਾ ਇਸ ਸੰਸਾਰ ਤੇ ਜਿਹੜਾ ਆਉਂਦਾ ਹੈ ਉਹ ਨਾਮ ਜਪਾਉਂਦਾ ਹੈ, ਆਪ ਤਰਿਆ ਹੁੰਦਾ ਹੈ ਤੇ ਜੱਗ ਨੂੰ ਉਤਾਰ ਦਿੰਦਾ ਹੈ। ਤੇ ਉਹਨਾਂ ਦੇ ਗੁਰੂ ਕੇ ਪਿਆਰਿਓ ਸਤਿਕਾਰਯੋਗ ਮਾਤਾ ਜੀ, ਜਿਨ੍ਹਾਂ ਨੂੰ ਕੁੱਖ ਨੂੰ ਸਫਲੀ ਕੀਤਾ ਆ ਮਾਤਾ ਭੋਲੋ ਸ਼ਾਹ ਜੀ ਨੇ, ਗੁਰੂ ਕੇ ਪਿਆਰੇ ਸਰਦਾਰ ਮਹਿੰਦਰ ਸਿੰਘ ਜੀ ਤੇ ਮਾਤਾ ਪ੍ਰੀਤਮ ਕੌਰ ਜੀ, ਜਿਨ੍ਹਾਂ ਦੀ ਗਿਆਰ੍ਹਵੀਂ ਬਰਸੀ ਅਸੀਂ ਪਿਆਰ ਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਜਦੋਂ ਰੱਬ ਦੀਆਂ ਰੂਹਾਂ ਇਸ ਧਰਤੀ ਤੇ ਆਉਂਦੀਆਂ ਨੇ ਗੁਰੂ ਕੇ ਪਿਆਰਿਓ, ਆਪ ਤਰੀਆਂ ਹੁੰਦੀਆਂ ਨੇ, ਜੱਗ ਨੂੰ ਉਤਾਰ ਦਿੰਦੀਆਂ ਨੇ। ਸਤਿਗੁਰ ਕਿਰਪਾ ਕਰਨ ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਪਾ ਦਿੰਦੇ ਨੇ, ਮਨ ਮੁਖੀਆਂ ਨੂੰ ਗੁਰੂ ਕੇ ਪਿਆਰਿਓ ਇਹ ਦਰਗਾਹ ਵਿਖਾ ਦਿੰਦੇ ਨੇ, ਰਸਤਾ ਗੁਰੂ ਦਾ ਦਿਖਾ ਦਿੰਦੇ ਨੇ। ਬੜੀਆਂ ਕਮਾਈਆਂ ਨੇ ਗੁਰੂਆਂ ਪੀਰਾਂ ਅਵਤਾਰਾਂ ਦੀਆਂ, ਜਦੋਂ ਇਹਨਾਂ ਵੱਲ ਪੜ੍ਹਦੇ ਆ, ਨਜ਼ਰਾਂ ਮਾਰਦੇ, ਫਿਰ ਪਤਾ ਲੱਗਦਾ ਆ ਘਰ ਪਰਮਾਤਮਾ ਦਾ ਇੱਕ ਹੀ ਹੈ ਗੁਰੂ ਕੇ ਪਿਆਰਿਓ, ਸਿਰਫ ਨਾਮ ਵੱਖੋ ਵੱਖ ਨੇ, ਕਿ ਜਿਸ ਤਰ੍ਹਾਂ ਸਾਡੇ ਪਹਿਰਾਵੇ ਵੱਖੋ ਵੱਖ ਨੇ, ਭਾਸ਼ਾਵਾਂ ਵੱਖੋ ਵੱਖ ਨੇ, ਜਾਣਾ ਉਸੇ ਪਿਆਰੇ ਦੇ ਘਰ ਹੀ ਹੈ ਸਾਰਿਆਂ ਨੇ। ਸਤਿਗੁਰ ਕਿਰਪਾ ਕਰਨ, ਕਿਸੇ ਨੇ ਰਾਮ ਕਿਹਾ, ਕਿਸੇ ਨੇ ਅੱਲਾ ਕਿਹਾ, ਕਿਸੇ ਨੇ ਖੁਦਾ ਕਿਹਾ, ਕਿਸੇ ਨੇ ਵਾਹਿਗੁਰੂ ਕਿਹਾ, ਪਰ ਪਿਆਰੇ ਉਸੇ ਦੇ ਦਰਸ਼ਨ ਹੋਏ ਜਿਸ ਰੂਪ ਦੇ ਵਿੱਚ ਅਸੀਂ ਉਸ ਨੂੰ ਯਾਦ ਕੀਤਾ ਹੈ। ਸਤਿਕਾਰਯੋਗ ਸਾਡੇ ਬਾਬਾ ਜੀ, ਵਾਹਿਗੁਰੂ ਕਿਰਪਾ ਕਰੇ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਜਿਨ੍ਹਾਂ ਦਾ ਗੁਰੂ ਕੇ ਪਿਆਰਿਓ ਇਹ ਦਰਗਾਹ ਦੇ ਉੱਤੇ ਸਾਰੇ ਇਬਾਦਤ ਕਰਨੀ, ਸਿੱਖ ਸੰਗਤਾਂ ਨੂੰ ਜੋੜਨਾ, ਬੜੀ ਕਿਰਪਾ ਉਸ ਪਿਆਰੇ ਦੀ। ਕਹਿੰਦੇ ਇਬਾਦਤ ਕਰ, ਇਬਾਦਤ ਕਰਨੇ ਸੇ ਕੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਤੇ ਕਿਸੇ ਦੀ ਕੱਲ ਬਣਦੀ ਹੈ। ਜਦੋਂ ਇਸ ਪਿਆਰੇ ਨਾਲ ਪ੍ਰੀਤੀ ਪੈਂਦੀ ਹੈ, ਪਿਆਰ ਪੈਂਦਾ ਆ, ਨਾਮ ਦਾ ਰੰਗ ਚੜ੍ਹਦਾ, ਫਿਰ ਪਤਾ ਲੱਗਦਾ ਹੈ ਕਿ ਸਾਡਾ ਅਕਾਲ ਪੁਰਖ ਦੇ ਨਾਲ ਮੇਲ ਹੋਇਆ ਹੈ। ਤੇ ਮਾਲਕ ਕਹਿੰਦੇ ਨੇ ਪਿਆਰਿਆ, ਜੇ ਤੂੰ ਪਿਆਰ ਕੀਤਾ ਹੈ ਤੇ ਤੈਨੂੰ ਪਿਆਰ ਮਿਲਿਆ, ਫਿਰ ਸਾਡਾ ਵੀ ਹੱਥ ਤੇਰੇ ਉੱਤੇ ਮਿਹਰ ਭਰਿਆ ਹੋਇਆ ਏ। ਤੇ ਬਾਣੀ ਦੇ ਵਿੱਚ ਜਾਪ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਤੇ ਆਓ ਗੁਰੂ ਕੇ ਪਿਆਰਿਓ, ਸਤਿਗੁਰ ਦਾ ਇਹ ਇਤਿਹਾਸ, ਉਹਨਾਂ ਦੀਆਂ ਜੀਵਨੀਆਂ ਬਿਆਨ ਕਰਨ ਤੋਂ ਪਹਿਲਾਂ ਆਪਣੇ ਪਿਆਰੇ ਨੂੰ ਸੀਸ ਝੁਕਾ ਲਈਏ। ਬੜੇ ਪਿਆਰ ਸਤਿਕਾਰ ਜਿੰਨੀਆਂ ਗੁਰੂ ਦੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਰੂਹਾਂ ਜੁੜ ਬੈਠੀਆਂ ਨੇ, ਅਤ ਪਿਆਰ ਦੇ ਨਾਲ ਧੰਨ ਧੰਨ ਬਾਬਾ ਪੀਰ ਭੀਖਮ ਸ਼ਾਹ ਤੇ ਗੁਰੂ ਕੇ ਪਿਆਰੇ ਜੀ ਨੇ ਸਿਜਦਾ ਕੀਤਾ ਚੜ੍ਹਦੇ ਬੰਨੇ ਨੂੰ ਝੁਕਾਓ ਸੀ ਤੇ ਗੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕਹਾਂ ਭਲੇ ਕੋ ਮੰਦੇ।
ਭਲੇ ਕੋ ਮੰਦੇ।
ਇੱਕ ਜੋਤ ਦੇ ਵਿੱਚ ਗੁਰੂ ਕੇ ਪਿਆਰੇ ਅਨੇਕਾਂ ਜੋਤਾਂ ਆਈਆਂ ਤੇ ਅਨੇਕਾਂ ਤੋਂ ਫਿਰ ਇੱਕ ਬਣ ਗਏ। ਇੱਕ ਗੁਰੂ ਨਾਨਕ ਦੀ ਜੋਤ ਤੋਂ ਦਸ ਸਾਹਿਬਾਨਾਂ ਦੀ ਜੋਤ ਜਗੀ, ਦਸ ਸਾਹਿਬਾਨਾਂ ਤੋਂ ਫਿਰ ਇੱਕ ਹੋਏ ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਪ੍ਰਕਾਸ਼ ਹੋਇਆ, ਜਿਹਦੇ ਨਾਲ ਸਾਡਾ ਗੁਰੂ ਕੇ ਪਿਆਰਿਓ ਸਿਰ ਜੁੜਦਾ, ਸਿਰ ਝੁਕਦਾ ਹੈ। ਧਰਤੀ ਦੇ ਉੱਤੇ ਬੜੇ ਬੜੇ ਪੀਰ ਪੈਗੰਬਰ ਔਲੀਏ ਅਵਤਾਰ ਆਏ, ਉਹਨਾਂ ਨੇ ਵੀ ਗੁਰੂ ਕੇ ਪਿਆਰੇ ਉਸ ਨਾਮ ਖੁਦਾ ਦਾ ਹੀ ਜਪਾਇਆ ਹੈ।
ਵਾਹਿਗੁਰੂ।
ਕਹਿੰਦੇ ਜਰਾ ਕੁ ਪਛਾਣ ਵੱਖਰੀ ਬਣ ਗਈ, ਇੱਕ ਬੰਨੇ ਗੁਰਬਾਣੀ ਦਾ ਜੱਤ, ਦੂਜੇ ਬੰਨੇ ਕਾਫਲਾ, ਰੰਗ ਤੈਨੂੰ ਉਸ ਪਿਆਰੇ ਦਾ। ਕਹਿੰਦਾ ਕੀ ਫਰਕ ਹੈ, ਦੇਖ ਇਹ ਪਿਆਰੇ ਦੀਆਂ ਨਜ਼ਰਾਂ ਵੱਲ ਝਾਤੀ ਮਾਰ ਕੇ। ਸੁਰਥੇ ਲਾਉਣੇ ਸੂਟੇ ਲਾਉਣੇ ਦੋਨੇ ਕੰਮ ਨੇ ਫੱਕਰਾਂ ਦੇ, ਜੇ ਕਿਸਮਤ ਬਦਲ ਜਾਵੇ ਤਾਂ ਫੱਕਰ ਮਿਲਦੇ ਟੱਕਰ ਦੇ।
ਜੀਓ।
ਜਿਹਦੇ ਦਰ ਤੇ ਬੈਠੇ ਬੜਾ ਤਗੜਾ ਫੱਕਰ ਤੇ ਪੀਰ ਫਕੀਰ ਆ, ਜਿਹਨੂੰ ਸਾਡਾ ਸਿਰ ਝੁਕਦਾ ਆ। ਗੁਰੂ ਕੇ ਪਿਆਰੇ, ਜਿਵੇਂ ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੇ ਹਾਂ ਤੇ ਸਭ ਤੋਂ ਪਹਿਚਾਣ ਵੀ ਪਹਿਲਾਂ ਇਸੇ ਪੀਰ ਨੇ ਕੀਤੀ ਹੈ। ਦਸ ਸਾਹਿਬਾਨ ਹੋਏ, ਦਸਾਂ ਸਾਹਿਬਾਨਾਂ ਨੂੰ ਸੀਸ ਝੁਕਾਇਆ ਪੀਰਾਂ ਨੇ, ਪਹਿਚਾਣ ਕੀਤੀ ਪੀਰਾਂ ਨੇ, ਪਰ ਆਪਾਂ ਦੀ ਸੋਚ ਗਲਤ ਹੋ ਗਈ। ਜਿੱਥੋਂ ਕੁ ਆਪਾਂ ਗੁਰੂ ਕੇ ਪਿਆਰੇ ਉੱਠੇ ਉੱਥੋਂ ਕੁ ਤੱਕ ਰਹਿ ਗਏ। ਵਿਦਵਾਨ ਕਹਿੰਦਾ ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਕਦੇ ਅੱਗੇ ਨਹੀਂ ਵਧਣ ਦਿੰਦੀ। ਤੇ ਜਿੰਨਾ ਇਤਿਹਾਸ ਪੁਰਾਣੇ ਤੋਂ ਪੁਰਾਣੇ ਗ੍ਰੰਥ ਪੜ੍ਹੇ ਨੇ, ਇਤਿਹਾਸ ਪੜ੍ਹੇ ਨੇ, ਉਹਨਾਂ ਨੂੰ ਪਤਾ ਹੈ ਕਿ ਪੀਰਾਂ ਨੇ ਕਿਵੇਂ ਨਸਿੱਧਾ ਕੀਤਾ ਹੈ ਗੁਰੂ ਅਵਤਾਰਾਂ ਨੂੰ। ਜੋਤ ਉਹਨਾਂ ਦੀ ਇੱਕ ਸੀ ਤੇ ਆਪਾਂ ਦੀ ਪਛਾਣਨ ਵਾਲੀ ਪਰ ਅੱਖ ਨਹੀਂ। ਅਸੀਂ ਕਰੰਤੋ ਪਰੰਤੋ ਕਰਦੇ ਹਾਂ ਕਿ ਸਾਡਾ ਬਾਣਾ ਤੇ ਬੜਾ ਉੱਚਾ ਤੇ ਸੁੱਚਾ ਆ, ਪਰ ਇਹ ਨਹੀਂ ਪਤਾ ਜਿਹੜੇ ਸ਼ਬਦ ਨੇ ਉਹ ਕਿੰਨੇ ਕੀਮਤੀ ਤੇ ਕਿੰਨੇ ਡੂੰਘਾਈ ਵਾਲੇ ਨੇ। ਹੁਣ ਆਪਾਂ ਸਾਰੇ ਵੀਰ ਭਰਾ ਸਰਦਾਰ ਬੈਠੇ ਆ, ਮਾਵਾਂ ਮਾਤਾਵਾਂ ਬੈਠੀਆਂ ਨੇ, ਇਸ ਪਿਆਰੇ ਨੂੰ ਸਿਰ ਚੁੱਕ ਰਿਹਾ। ਇੱਕ ਬੰਨੇ ਸਾਹਿਬ ਦਾ ਦਰਬਾਰ ਆ, ਇੱਕ ਬੰਨੇ ਉਸ ਅਵਤਾਰ ਉਸ ਪੀਰ ਦਾ ਆ, ਜਿਹਨੇ ਗੁਰੂ ਕੇ ਪਿਆਰੇ ਆਪਸ ਵਿੱਚ ਮੇਲ ਕੀਤਾ ਹੈ। ਮਲਾਪਸਰ ਗੁਰਦੁਆਰਾ ਤੁਸੀਂ ਲਾਗੇ ਹੀ ਦੇਖਿਆ ਕਿ ਜ਼ਿਆਦਾ ਦੂਰ ਨਹੀਂ ਆ, ਜਿੱਥੇ ਸਤਿਗੁਰਾਂ ਨੇ ਆਪਣੇ ਪਿਆਰੇ ਦਾ ਦਰਸ਼ਨ ਚਾਹਿਆ ਤੇ ਜਦੋਂ ਦਰਸ਼ਨ ਪਿਆ ਤੇ ਫਿਰ ਭੇਟਾ ਕੀ ਧਰੀ ਕਿ ਆ ਮੇਰੇ ਵੱਲੋਂ ਜਿਹੜਾ ਸਤਿਕਾਰ ਹੈ ਨਾ ਪਿਆਰਿਆ, ਇਹੀ ਦੇ ਸਕਦਾ ਹੈ ਉਹ ਬਸਤਰ ਸੋਹਣੇ। ਇੰਨਾ ਪਿਆਰ ਇਸ ਗੁਰੂ ਘਰੋਂ ਮਿਲਦਾ, ਇਸ ਘਰ ਤੋਂ, ਇਸ ਸਥਾਨ ਤੋਂ ਮਿਲਦਾ ਆ। ਤੇ ਆਪਾਂ ਅੱਜ ਉਸ ਸਥਾਨ ਤੇ ਇਕੱਤਰ ਹੋਏ ਆ। ਮਾਤਾ ਜੀ ਗੁਰੂ ਕੇ ਪਿਆਰਿਓ ਹਰ ਜਨਮ ਸਥਾਨ ਜਿੱਥੇ ਵੀ ਬਣੀਆਂ ਨੇ ਗੁਫਾ, ਜਿੱਥੇ ਵੀ ਗੁਰੂ ਕੇ ਪਿਆਰੇ ਸਥਾਨ ਬਣੇ ਨੇ ਪਹੁੰਚਦੇ ਨੇ। ਤੇ ਗੁਰੂ ਕੇ ਪਿਆਰੇ ਲੁਧਿਆਣੇ ਦੀ ਧਰਤੀ ਤੇ ਵੀ ਜਾਂਦੇ ਨੇ। ਪੰਦਰਾਂ ਸੋਲਾਂ ਨੂੰ ਫਿਰ ਸਮਾਗਮ ਆਉਣ ਵਾਲਾ ਧੰਨ ਧੰਨ ਬਾਬਾ ਸੁਜਲ ਪੀਰ ਦਾ, ਉੱਥੇ ਵੀ ਮਾਤਾ ਦੀ ਬਖਸ਼ਿਸ਼ ਹੁੰਦੀ ਏ। ਉੱਥੇ ਸਾਡੇ ਮਿਲਾਪ ਇਹਨਾਂ ਨਾਲ ਹੋਏ ਸਨ ਤੇ ਗੁਰੂ ਕੇ ਪਿਆਰੇ ਬੜਾ ਪਿਆਰ ਗਾੜਾ ਮਾਤਾ ਜੀ ਨਾਲ ਪੈ ਗਿਆ ਸੀ। ਜਦੋਂ ਪਿਆਰ ਦੀਆਂ ਬਰਾਗ ਦੀਆਂ ਗੱਲਾਂ ਹੋਈਆਂ ਸਨ ਤੇ ਦਿਲ ਕਰਦਾ ਸੀ ਕਿ ਮਾਤਾ ਦੀ ਗੋਦੀ ਤੋਂ ਉੱਠ ਕੇ ਨਾ ਜਾਈਏ। ਹੇ ਪਾਤਸ਼ਾਹ, ਤੂੰ ਰੱਬ ਦੀ ਰੂਹ ਨਾਲ ਮਿਲਾ ਦਿੱਤਾ ਹੈ, ਤੂੰ ਮੱਥੇ ਦੀਆਂ ਤਕਦੀਰਾਂ ਬਦਲ ਦਿੱਤੀਆਂ, ਰੂਪ ਰੇਖਾ ਬਦਲ ਦਿੱਤੀ ਹੈ। ਦੁਨੀਆ ਤੇ ਕੁਛ ਵੀ ਚੰਗਾ ਨਹੀਂ ਲੱਗਦਾ ਤੇਰੇ ਨਾਮ ਤੋਂ ਬਿਨਾਂ।
ਅੱਜ ਉਸ ਮਾਤਾ ਨੇ ਆਪਣੇ ਚਰਨਾਂ 'ਚ ਬੁਲਾਇਆ ਹੈ, ਮਾਤਾ ਪਿਤਾ ਦੀ ਬਰਸੀ ਹੈ, ਮਾਤਾ ਪਿਤਾ ਦੀ ਕੁੱਖ ਨੂੰ ਸਫਲੀ ਕੀਤਾ ਆ, ਅੱਜ ਸੇਵਾ ਕਰਾ ਰਹੇ ਨੇ ਗੁਰੂ ਕੇ ਪਿਆਰਿਓ। ਤੇ ਨਾਮ ਕਿਹਦਾ ਹੋ ਰਿਹਾ? ਗੁਰਬਾਣੀ ਦਾ ਜਾਪ, ਜਿਹੜਾ ਅੱਠੇ ਪਹਿਰ ਚੌਵੀ ਘੰਟੇ ਨਾਮ ਸਿਮਰਨ ਦੀਆਂ ਦਾਤਾਂ ਚੱਲਦੀਆਂ ਨੇ, ਜਿੱਥੇ ਗੁਰੂ ਕੇ ਪਿਆਰੇ ਕੰਨਾਂ 'ਚ ਆਵਾਜ਼ ਪੈਂਦੀ ਏ, ਗੂੰਜਦੀ ਏ, ਜੀਵਨ ਬਦਲ ਜਾਂਦਾ, ਦਇਆ ਸਿਦਕ ਸੰਤੋਖ ਦੇ ਧਾਰਮਿਕ ਬਣ ਜਾਈਦਾ। ਵਾਹਿਗੁਰੂ ਕਿਰਪਾ ਦਸ ਕਰੇ, ਕਾਮ ਕ੍ਰੋਧ ਲੋਭ ਮੋਹ ਦੀ ਵਾਸ਼ਨਾ ਉੱਡ ਜਾਂਦੀ ਏ ਤੇ ਸਾਧੂ ਸੰਤ ਧਰਤੀ ਤੇ ਆਉਂਦੇ ਨੇ, ਉਹਨਾਂ ਦੀ ਮਹਿਮਾ ਬੜੀ ਅਪਰੰਪਾਰ ਹੁੰਦੀ ਏ। ਦੁਨੀਆ ਤੇ ਪਰਉਪਕਾਰ ਕਰ ਜਾਂਦੇ ਨੇ ਲੋਕ, ਫਿਰ ਉਹਨਾਂ ਦੇ ਗੁਰੂ ਕੇ ਪਿਆਰੇ ਕਾਰਨਾਮਿਆਂ ਨੂੰ, ਉਹਨਾਂ ਦੇ ਬੋਲਾਂ ਨੂੰ, ਉਹਨਾਂ ਦੇ ਜੋਝਾਂ ਨੂੰ ਪੂਜਦੇ ਨੇ ਕਿ ਰੱਬ ਦੀ ਪਿਆਰੀ ਰੂਹ ਆਈ ਸੀ, ਉਹਨੇ ਰੱਬ ਦਾ ਨਾਮ ਜਪਾਇਆ ਸੀ, ਕਿਸੇ ਨਾਲ ਉਹਦਾ ਵੈਰ ਨਹੀਂ ਸੀ, ਕੋਈ ਕ੍ਰੋਧ ਨਹੀਂ, ਕੋਈ ਹਮ ਨਹੀਂ ਸੀ। ਉਹ ਰੱਬ ਦੀ ਬੰਦਗੀ ਵਾਲੀ ਤੇ ਨਾਮ ਜਪਾ ਕੇ ਚਲੀ ਗਈ। ਅੱਜ ਸਾਡੀਆਂ ਅੱਖਾਂ 'ਚ ਹੰਝੂ ਨਿਕਲਦੇ ਨੇ ਤੇ ਉਸ ਨਾਮ ਦੇ ਗੁਰੂ ਕੇ ਪਿਆਰੇ ਰੂਹ ਨੂੰ ਨਿਕਲਦੇ ਨੇ। ਵਿਦਵਾਨ ਨੇ ਬੜੀਆਂ ਸੋਹਣੀਆਂ ਸੰਤਨਾਂ ਲਿਖੀਆਂ ਨੇ, ਕਹਿੰਦੇ ਜੇ ਕਵੀ ਦੀ ਕਲਮ 'ਚ ਦਮ ਹੋਵੇ ਨਾ, ਉਹ ਕੱਚਿਆਂ ਘੜਿਆਂ ਦੇ ਕੋਲ ਬੋਲ ਕਰਾ ਦਿੰਦਾ ਹੈ। ਕਵੀ ਨੇ ਕਲਮ ਚੁੱਕੀ ਤੇ ਜਦੋਂ ਪਿਆਰ ਵੇਖਿਆ ਇਸ ਪਿਆਰੇ ਦਾ, ਕਹਿੰਦਾ ਸਾਧੂ ਸੰਤ ਹੁੰਦੇ ਨੇ ਰੂਪ ਪਰਮਾਤਮਾ ਦਾ, ਜੋ ਤਪਦੇ ਹਿਰਦਿਆਂ ਨੂੰ ਠਾਰ ਦਿੰਦੇ। ਉਹ ਛੱਟਾ ਦੇ ਕੇ ਸਾਹਿਬ ਦੇ ਨਾਮ ਵਾਲਾ ਵਿਛੜਿਆ ਤਾਂ ਹੀ ਲੋਕ ਮਿਲ ਕਰਤਾਰ ਦਿੰਦੇ। ਖੁਦ ਜਪਦੇ ਤੇ ਜਪਾਉਂਦੇ ਜਗ ਤਾਈਂ, ਬੇੜੇ ਕਰ ਭਵ ਸਾਗਰਾਂ ਤੋਂ ਪਾਰ ਦਿੰਦੇ। ਜੇ ਨਜ਼ਰ ਕਰਨ ਮਿਹਰ ਦੀ ਦਿਆਲ ਹੋ ਕੇ ਤੇ ਆਜ਼ਾਦ ਮੂਰਖਾਂ ਦੀ ਜ਼ਿੰਦਗੀ ਸਵਾਰ ਦਿੰਦੇ। ਆ ਉਹਨਾਂ ਦੇ ਚੋਂਝਾਂ ਤੋਂ ਢਾਡੀ ਜਥਾ ਬੜੇ ਪਿਆਰ ਦੇ ਨਾਲ ਆਣਾ ਹੇ ਆਓ ਬਿਆਨ ਕਰ ਰਿਹਾ।
ਸਾਸ ਸਾਸ ਜਿਹੜੇ ਰੱਬ ਨੂੰ ਤੇ ਆਉਂਦੇ,
ਸਾਧੂ ਮਹਾਨ ਜਗ ਦੇ।
ਆਪ ਜਪਦੇ ਤੇ ਹੋਰਾਂ ਦੇ ਜਪਾਉਂਦੇ।
ਸਾਧੂ ਮਹਾਨ ਜਗ ਤੇ।
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ, ਸਾਧੂ ਮਹਾਨ ਜਗ ਤੇ। ਪਰ ਉਪਕਾਰ ਚਿੱਤੇ ਆਪ ਹੋਵੇ ਤਾਰਿਆ,
ਪਰ ਉਪਕਾਰ ਚਿਤੇ ਆਪ ਹੋਵੇ ਤਾਰਿਆ।
ਪਰ ਉਪਕਾਰ ਚਿੱਤੇ ਆਪ ਹੋਵੇ ਤਾਰਿਆ।
ਪਰ ਉਪਕਾਰ ਚਿਤੇ ਆਪ ਹੋਵੇ ਤਾਰਿਆ।
ਕਾਮ ਤੇ ਕ੍ਰੋਧ ਹੰਕਾਰ ਹੋਵੇ ਮਾਰਿਆ,
ਕਾਮ ਤੇ ਕ੍ਰੋਧ ਹੰਕਾਰ ਹੋਵੇ ਮਾਰਿਆ।
ਮਨ ਕਾਬੂ ਕਰ ਸੁਰਤ ਟਿਕਾਉਂਦੇ,
ਸਾਧੂ ਮਹਾਨ ਜਗ ਤੇ।
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ,
ਸਾਧੂ ਮਹਾਨ ਜਗ ਤੇ।
ਪਾਕ ਤੇ ਵਿਵਾਕ ਹੋਵੇ ਕੋਈ ਕੋਈ ਆਤਮਾ,
ਪਾਕ ਤੇ ਵਿਵਾਕ ਹੋਵੇ ਕੋਈ ਕੋਈ ਆਤਮਾ।
ਜਿਹਨੂੰ ਲੋਕ ਕਹਿਣੇ ਤਾਂ ਰੂਪ ਪਰਮਾਤਮਾ,
ਜਿਹਨੂੰ ਲੋਕ ਕਹਿਣੇ ਤਾਂ ਰੂਪ ਪਰਮਾਤਮਾ।
ਜਿਹਨੂੰ ਲੋਕ ਕਹਿਣੇ ਤਾਂ ਰੂਪ ਪਰਮਾਤਮਾ।
ਜਿਹਨੂੰ ਲੋਕ ਕਹਿਣੇ ਤਾਂ ਰੂਪ ਪਰਮਾਤਮਾ।
ਸਾਹਿਬਾਂ ਨਾਲ ਇਹ ਨੇਕੀਆਂ ਕਮਾਉਂਦੇ,
ਸਾਧੂ ਮਹਾਨ ਜਗ ਤੇ।
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ,
ਸਾਧੂ ਮਹਾਨ ਜਗ ਤੇ।
ਪੂਰੇ ਸਾਧੂਆਂ ਦੇ ਬੋਲ, ਬਿਰਥੇ ਨਹੀਂ ਜਾਵਦੇ, ਸਹਿਜੇ ਸੁਭਾਅ ਜਦੋਂ ਮੁਖੋਂ ਫਰਮਾਵਦੇ ਹੋ। ਪੂਰੇ ਸਾਧੂਆਂ ਦੇ ਬੋਲ ਬਿਰਥੇ ਨਹੀਂ ਜਾਵਦੇ,
ਪੂਰੇ ਸਾਧੂਆਂ ਦੇ ਬੋਲ ਬਿਰਥੇ ਨਹੀਂ ਜਾਵਦੇ।
ਸਹਿਜੇ ਸੁਭਾਏ ਜਦੋਂ ਮੁਖੋਂ ਫਰਮਾਵਦੇ,
ਸਹਿਜ ਸੁਭਾਅ ਜਦੋਂ ਮੁਖੋਂ ਫਰਮਾਵਦੇ,
ਸਹਿਜੇ ਸੁਭਾਏ ਜਦੋਂ ਮੁਖੋਂ ਫਰਮਾਵਦੇ,
ਸਹਿਜ ਸੁਭਾਅ ਜਦੋਂ ਮੁਖੋਂ ਫਰਮਾਵਦੇ।
ਬਿਨਾਂ ਮੰਗਿਆਂ ਮੁਰਾਦਾਂ ਝੋਲੀ ਪਾਉਂਦੇ,
ਸਾਧੂ ਮਹਾਨ ਜਗ ਤੇ,
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ, ਸਾਧੂ ਮਹਾਨ ਜਗ ਤੇ। ਸਾਧੂਆਂ ਦੀ ਮਹਿਮਾ ਕਦੇ ਵੇਦ ਨਹੀਂ ਜਾਣਦੇ,
ਸਾਧੂਆਂ ਦੀ ਮਹਿਮਾ ਕਦੇ ਵੇਦ ਨਹੀਂ ਜਾਣਦੇ।
ਸਾਗਰਾਏ ਸੱਚ ਚੰਨ ਬਣ ਕੇ ਪਛਾਣਦੇ,
ਸਾਗਰਾਏ ਸੱਚ ਚੰਨ ਬਣ ਕੇ ਪਛਾਣਦੇ,
ਸਾਗਰਾਏ ਸੱਚ ਚੰਨ ਬਣ ਕੇ ਪਛਾਣਦੇ,
ਸਾਗਰਾਏ ਸੱਚ ਚੰਨ ਬਣ ਕੇ ਪਛਾਣਦੇ।
ਭਲਾ ਸਰਬੱਤ ਵਾਲਾ ਚਾਹੁੰਦੇ,
ਸਾਧੂ ਮਹਾਨ ਜਗ ਤੇ,
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ,
ਸਾਧੂ ਮਹਾਨ ਜਗ ਤੇ,
ਸਾਸ ਸਾਸ ਜਿਹੜੇ ਰੱਬ ਨੂੰ ਤੇ ਆਉਂਦੇ,
ਸਾਧੂ ਮਹਾਨ ਜਗ ਤੇ,
ਆਪ ਜਪਦੇ ਤੇ ਹੋਰਾਂ ਤੇ ਜਪਾਉਂਦੇ,
ਸਾਧੂ ਮਹਾਨ ਜਗ ਤੇ, ਸਾਧੂ ਮਹਾਨ ਜਗ ਤੇ, ਸਾਧੂ ਮਹਾਨ ਜਗ ਤੇ।